ਮੈਂ ਸੋਨੀਆ, ਆਪਣੇ ਮਾਪਿਆਂ ਦੇ ਘਰ ਜੰਮੀ ਪਹਿਲੀ ਕੁੜੀ ਤੇ ਦਾਦੀ ਦੀ ਦੂਜੀ ਪੋਤੀ। ਜੰਮੀ ਵੇਖਦਿਆਂ ਹੀ ਸਭ ਨੇ ਕਿਹਾ, ਬਿਲਕੁਲ ਚੰਨ ਜਿਹਾ ਮੁਖੜਾ ਹੈ, ਗੋਰਾ ਰੰਗ, ਸੁਨਹਿਰੀ ਵਾਲ, ਸੋਹਣੀ ਮੂਰਤ, ਰੱਬ ਦੀ ਘੜੀ ਘੜਾਈ ਇੱਕ ਅਨੁਪਮ ਕਲਾਕਿਰਤ। ਸਾਰਿਆਂ ਕਿਹਾ, ਹੋਣਾ ਤਾਂ ਮੁੰਡਾ ਚਾਹੀਦਾ ਸੀ, ਪਰ ਚਲੋ ਪਹਿਲੇ ਭੈਣ ਆਈ ਹੈ ਤਾਂ ਵੀਰ ਨੂੰ ਵੀ ਲੈ ਕੇ ਆਵੇਗੀ। ਜਿਹੜਾ ਵੀ ਦੇਖਣ ਮਿਲਣ ਆਵੇ ਤਾਂ ਮੇਰਾ ਰੰਗ ਰੂਪ ਵੇਖ ਕੇ ਦੰਦਾਂ ਹੇਠ ਉਂਗਲੀ ਰੱਖ ਲਵੇ। ਹੌਲੀ ਹੌਲੀ ਸਭ ਤੋਂ ਪਿਆਰ ਮਿਲਣ ਲੱਗਾ। ਪਿਓ ਦਾਦੀ ਨੂੰ ਵੀ ਮੋਹ ਪੈਣਾ ਸ਼ੁਰੂ ਹੋ ਗਿਆ। ਨਾਨਕੇ ਰਹਿਣ ਗਈ ਤਾਂ ਵਿਹੜੇ ਦੇ ਸਾਰੇ ਲੋਕਾਂ ਚੁੱਕਣਾ ਖਿਡਾਉਣਾ, ਮੈਨੂੰ ਡੋਲ, ਵਲੈਤੀ ਮੇਮ, ਅੰਗਰੇਜ਼ਣ ਤੇ ਪਰੀਆਂ ਵਰਗੀ ਵਿਸ਼ਲੇਸ਼ਣ ਮਿਲਣ ਲੱਗੇ। ਮੇਰਾ ਨਾਮ ਰੱਖਿਆ ਗਿਆ ਸੋਨੀਆ। ਛੇ ਮਹੀਨਿਆਂ ਦੀ ਹੋਣ ਤੱਕ ਮੇਰੀ ਜਾਤ ਤੇ ਕੋਈ ਪ੍ਰਸ਼ਨ ਨਾ ਲੱਗਾ, ਪਰ ਅੱਠ ਨੌ ਮਹੀਨੇ ਦੀ ਤੇ ਫਿਰ ਇੱਕ ਸਾਲ ਦੀ ਹੋਣ ਮਗਰੋਂ ਮੇਰੇ ਮਾਪਿਆਂ ਨੂੰ ਤੇ ਹੋਰਾਂ ਨੂੰ ਕੁਝ ਗਲਤ ਲੱਗਣ ਲੱਗਾ। ਮੈਂ ਬੈਠਣਾ ਸ਼ੁਰੂ ਨਾ ਕੀਤਾ, ਜਦਕਿ ਮੇਰੇ ਨਾਲ ਦੇ ਜੰਮੇ ਬੱਚਿਆਂ ਨੇ ਛੇ ਅੱਠ ਮਹੀਨੇ ਤੱਕ ਬੈਠਣਾ ਸ਼ੁਰੂ ਕਰ ਦਿੱਤਾ ਸੀ। ਡਾਕਟਰਾਂ ਨੂੰ ਪੁੱਛਿਆ ਤਾਂ ਉਹਨਾਂ ਕਿਹਾ ਕਿ ਕਈ ਬੱਚੇ ਲੇਟ ਬੈਠਣਾ ਜਾਂ ਤੁਰਨਾ ਸ਼ੁਰੂ ਕਰਦੇ ਨੇ, ਇੰਨੀ ਫਿਕਰ ਦੀ ਗੱਲ ਨਹੀਂ। ਜੇ ਮੈਨੂੰ ਕੋਈ ਬੁਲਾਵੇ ਚਲਾਵੇ, ਮੈਂ ਹੱਸਣਾ ਵੀ, ਰੋਣ ਵੇਲੇ ਰੋਣਾ ਵੀ। ਮੇਰੇ ਸੁਹੱਪਣ ਤੇ ਸਾਰੇ ਵਾਰੀ-ਵਾਰੀ ਜਾਂਦੇ। ਨਾਨਕਾ ਘਰ ਨੇੜੇ ਹੋਣ ਕਰਕੇ ਮੇਰੀ ਮਾਸੀ ਮੈਨੂੰ ਅਕਸਰ ਆਪਣੇ ਨਾਲ ਲੈ ਜਾਂਦੀ ਤੇ ਦੋ-ਦੋ ਦਿਨ ਆਪਣੇ ਕੋਲ ਰੱਖਦੀ, ਮੇਰੀ ਸੇਵਾ ਕਰਦੀ। ਉੱਥੇ ਮੇਰੇ ਮੰਮੀ ਦੇ ਮਾਸੀ ਜੀ ਦਾ ਪਰਿਵਾਰ ਵੀ ਸਾਹਮਣੇ ਹੀ ਰਹਿੰਦਾ। ਮੇਰੇ ਮੰਮੀ ਦੇ ਮਾਸੜ ਜੀ ਤੇ ਉਹਨਾਂ ਦੀ ਇੱਕ ਕੁੜੀ, ਮੇਰੀ ਮੰਮੀ ਦੀ ਕਜ਼ਨ, ਮੈਨੂੰ ਚੁੱਕ-ਚੁੱਕ ਨਾ ਥੱਕਦੇ। ਸਮਾਂ ਪਾ ਕੇ ਡੇਢ ਸਾਲ ਦੀ ਉਮਰ ਵਿੱਚ ਮੈਂ ਥੋੜ੍ਹਾ-ਥੋੜ੍ਹਾ ਬੈਠਣਾ ਸ਼ੁਰੂ ਕੀਤਾ ਤੇ ਫਿਰ ਥੋੜ੍ਹਾ-ਥੋੜ੍ਹਾ ਰਿੜ੍ਹਨਾ ਵੀ। ਤਿੰਨ ਸਾਲ ਦੀ ਉਮਰ ਹੋਣ ਤੱਕ ਮੈਂ ਬੈਠਣ ਤੇ ਰਿੜ੍ਹਨ ਵਿੱਚ ਹੀ ਖੁਸ਼ੀ ਮਹਿਸੂਸ ਕਰਨੀ। ਮਾਪਿਆਂ ਨੂੰ ਚਿੰਤਾ ਕਿ ਮੈਂ ਤਾਂ ਬੋਲਣਾ ਵੀ ਨਾ ਸ਼ੁਰੂ ਕੀਤਾ। ਜੇ ਮੈਂ ਗੂੰਗੀ ਹੁੰਦੀ ਤਾਂ ਇਸ਼ਾਰਿਆਂ ਨਾਲ ਤਾਂ ਸਮਝਦੀ ਸਮਝਾਉਂਦੀ, ਪਰ ਜੇ ਗੂੰਗੀ ਹੁੰਦੀ ਤਾਂ ਬੋਲੀ ਵੀ ਤਾਂ ਹੁੰਦੀ। ਸੁਣ ਤਾਂ ਮੈਂ ਸਭ ਕੁਝ ਸਕਦੀ, ਪਰ ਸਮਝ ਨਹੀਂ। ਨਾ ਹੀ ਮੈਨੂੰ ਪੋਟੀ ਸੁਸੂ ਦਾ ਕੁਝ ਪਤਾ ਲੱਗਦਾ। ਸਭ ਕੁਝ ਮੇਰੀ ਮਾਂ ਹੀ ਸੰਭਾਲਦੀ ਜਾਂ ਨਾਨਕੇ ਜਾਣ ਤੇ ਮੇਰੀ ਮਾਸੀ। ਫਿਰ ਮੇਰੇ ਮਾਮੇ ਦੇ ਘਰ ਵੀ ਧੀ ਜੰਮੀ ਤੇ ਮੇਰੀ ਮਾਸੀ ਉਸ ਵਿੱਚ ਰੁੱਝ ਗਈ। ਮਾਪਿਆਂ ਨੇ ਚੰਗੇ ਡਾਕਟਰਾਂ ਵੱਲ ਦੌੜ ਕੀਤੀ। ਡਾਕਟਰਾਂ ਕਿਹਾ ਕਿ ਕਈ ਬੱਚਿਆਂ ਦਾ ਦਿਮਾਗ ਹੌਲੀ-ਹੌਲੀ ਵਿਕਸਿਤ ਹੁੰਦਾ ਏ। ਮੇਰੀ ਮਾਂ ਮੇਰੇ ਸਾਰੇ ਕੰਮ ਤੇ ਗੰਦ ਸੰਭਾਲਦੀ। ਮੈਨੂੰ ਕੁਝ ਵੀ ਨਹੀਂ ਸੀ ਪਤਾ ਲੱਗਦਾ, ਸਿਵਾਏ ਪਿਆਰ ਜਾਂ ਝਿੜਕ ਦੇ। ਜਦੋਂ ਮੈਂ ਚਾਰ ਸਾਲਾਂ ਦੀ ਹੋਈ ਤਾਂ ਮੇਰੇ ਤੋਂ ਛੋਟੀ ਭੈਣ ਜੰਮੀ। ਇੱਕ ਮੈਂ ਮਾਂ ਤੇ ਬੋਝ ਤੇ ਉੱਤੋਂ ਇੱਕ ਹੋਰ ਕੁੜੀ। ਮੇਰੀ ਮਾਂ ਤਾਂ ਮਸੋਸੀ ਗਈ। ਦਾਦਕੇ ਤਾਂ ਕੋਈ ਖੁਸ਼ੀ ਨਾ ਹੋਈ, ਨਾਨਕਿਆਂ ਤੇ ਵੀ ਮਾਨਸਿਕ ਦਬਾਅ ਪੈ ਗਿਆ। ਛੋਟੀ ਭੈਣ ਮੇਰੇ ਵਾਂਗ ਚੰਨ ਦਾ ਮੁਖੜਾ ਤਾਂ ਨਹੀਂ ਸੀ, ਪਰ ਸੋਹਣੀ ਸੀ। ਮੈਨੂੰ ਪਹਿਲਾਂ ਤਾਂ ਮਾਂ ਦੀ ਝੋਲੀ ਵਿੱਚ ਬੱਚਾ ਵੇਖ ਕੇ ਸਮਝ ਨਾ ਪਈ। ਨਾ ਮੈਂ ਕੁਝ ਪੁੱਛਣ ਜੋਗੀ ਤੇ ਨਾ ਸਮਝਣ ਜੋਗੀ। ਭਾਵੇਂ ਮੇਰੀ ਸਾਰੀ ਸੇਵਾ ਮੇਰੀ ਮਾਂ ਹੀ ਕਰਦੀ, ਪਰ ਉਸਦਾ ਪਿਆਰ ਵੰਡਿਆ ਗਿਆ। ਹਾਂ, ਪਾਪਾ ਦੇ ਪਿਆਰ ਵਿੱਚ ਕੋਈ ਕਮੀ ਨਾ ਆਈ।
ਮੈਂ ਸਵੇਰੇ ਉਹਨਾਂ ਦੇ ਤਿਆਰ ਹੁੰਦਿਆਂ, ਉਹਨਾਂ ਨੂੰ ਪਗੜੀ ਬੰਨ੍ਹਦਿਆਂ ਹੋਇਆਂ ਪੰਜਾਹ ਵਾਰ ਉਹਨਾਂ ਨਾਲ ਜਾ ਚਿੰਬੜਦੀ ਤੇ ਭਰਪੂਰ ਪਿਆਰ ਲੈਂਦੀ। ਪਰ ਮੇਰੇ ਪਾਪਾ ਕਦੇ ਕਾਹਲੇ ਨਾ ਪੈਂਦੇ। ਉਹ ਹਰ ਵਾਰ ਪਗੜੀ ਬੰਨ੍ਹਣਾ ਛੱਡ ਕੇ ਮੈਨੂੰ ਰੱਜ ਕੇ ਪਿਆਰ ਕਰਦੇ। ਜਿਹੜਾ ਵੀ ਮੇਰੀ ਸ਼ਕਲ ਵੇਖਦਾ, ਵੇਖਦਾ ਹੀ ਰਹਿ ਜਾਂਦਾ ਤੇ ਰੱਬ ਦੀ ਕਰਨੀ ਤੇ ਪ੍ਰਸ਼ਨ ਲਗਾਉਂਦਾ ਕਿ ਜੇ ਇਸ ਕੁੜੀ ਨੂੰ ਦਿਮਾਗੀ ਤੌਰ ਤੇ ਕਮਜ਼ੋਰ ਤੇ ਗੂੰਗਾ ਬੇਸਮਝ ਹੀ ਬਣਾਉਣਾ ਸੀ ਤਾਂ ਹੇ ਰੱਬਾ, ਇੰਨਾ ਡੁੱਲਦਾ ਰੂਪ ਕਿਉਂ ਦਿੱਤਾ ਕੁੜੀ ਨੂੰ? ਮੇਰੀ ਮੰਮੀ ਕਹਿੰਦੀ, ਮੈਂ ਤਾਂ ਇਸ ਨੂੰ ਭੈੜੇ ਜਿਹੇ ਸਾਬਣ ਨਾਲ ਵੀ ਨਵਾ ਦਿੰਦੀ ਹਾਂ, ਨਾ ਕਦੇ ਮਾਲਿਸ਼ ਕੀਤੀ, ਨਾ ਕਦੇ ਪਾਊਡਰ ਹੀ ਲਾਇਆ, ਫਿਰ ਵੀ ਇਹਦੀ ਸਕਿਨ ਦੀ ਰੰਗਤ ਇੰਨੀ ਸੁਨਹਿਰੀ ਹੈ ਜਿਵੇਂ ਦੁੱਧ ਜਿਹੇ ਰੰਗ ਵਿੱਚੋਂ ਚਾਨਣੀ ਛਣ-ਛਣ ਕੇ ਬਾਹਰ ਆਉਂਦੀ ਹੋਵੇ। ਹਰ ਕੋਈ ਪਿਆਰ ਨਾਲ ਮੇਰਾ ਮੂੰਹ ਮੱਥਾ ਚੁੰਮ ਲੈਂਦਾ। ਨਾਨਕੇ ਘਰ ਜਾਣਾ ਤਾਂ ਮਾਂ ਨੇ ਨਵਾ ਧਵਾ ਕੇ ਕੱਪੜੇ ਪਾ ਕੇ ਬਾਥਰੂਮ ਚੋਂ ਬਾਹਰ ਕੱਢਣਾ ਤਾਂ ਮੇਰੀ ਮੰਮੀ ਦੀ ਮਾਸੀ ਦੀ ਕੁੜੀ ਤੌਲੀਏ ਨਾਲ ਮੇਰੇ ਸੋਨੇ ਵਰਗੇ ਲਿਸ਼ਕਦੇ ਵਾਲ ਸੁਕਾਉਂਦੀ ਤੇ ਕੰਘੀਆਂ ਕਰ ਕਰਕੇ ਕਈ ਅੰਗਰੇਜ਼ੀ ਹੇਅਰ ਸਟਾਈਲ ਬਣਾਉਂਦੀ। ਮੇਰਾ ਗੋਰਾ ਰੰਗ ਹੋਰ ਲਿਸ਼ਕ-ਲਿਸ਼ਕ ਪੈਂਦਾ। ਮੈਨੂੰ ਵੇਖ ਕੇ ਸਾਰੇ ਖੁਸ਼ ਹੁੰਦੇ ਤੇ ਮੈਨੂੰ ਅੰਦਰੋਂ ਪਤਾ ਨਹੀਂ ਉਹਨਾਂ ਨੂੰ ਖੁਸ਼ ਹੁੰਦਿਆਂ ਵੇਖ ਕੇ ਕਿਹੜੀ ਖੁਸ਼ੀ ਚੜ੍ਹਦੀ ਕਿ ਮੈਂ ਵੀ ਖੁਸ਼ੀ ਦੇ ਅੰਨ੍ਹੇ ਲੋਰ ਵਿੱਚ ਆ ਕੇ ਸਾਰੇ ਵਿਹੜੇ ਵਿੱਚ ਲੋਟ-ਪੋਟ ਦੌੜਦੀ, ਜ਼ਮੀਨ ਤੇ ਲੋਟਣੀਆਂ ਮਾਰਦੀ। ਮੇਰੀ ਕਜ਼ਨ ਮਾਸੀ ਨੇ ਮੈਨੂੰ ਬਾਰ-ਬਾਰ ਜ਼ਮੀਨ ਤੋਂ ਉਠਾਉਣਾ ਤੇ ਮੇਰੇ ਕੱਪੜੇ ਝਾੜਨੇ। ਬਸ ਇੱਕੋ ਹੀ ਮੇਰੀ ਖਾਸ ਗੱਲ ਸੀ ਕਿ ਮੈਂ ਜਾਂ ਤਾਂ ਪਿਆਰ ਦੀ ਭਾਸ਼ਾ ਸਮਝਦੀ ਸੀ ਤੇ ਜਾਂ ਝਿੜਕ ਦੀ, ਹੋਰ ਕੋਈ ਗੱਲ ਮੇਰੇ ਪੱਲੇ ਨਾ ਪੈਂਦੀ। ਕਿਸੇ ਹੋਰ ਦੀ ਝਿੜਕ ਤਾਂ ਮੈਂ ਫਿਰ ਵੀ ਚੁੱਪ ਕਰਕੇ ਸਹਿ ਜਾਂਦੀ ਤੇ ਉਦਾਸ ਹੋ ਜਾਂਦੀ, ਪਰ ਜੇ ਕਦੇ ਮੇਰੀ ਮੰਮੀ ਮੇਰੇ ਤੋਂ ਥੋੜ੍ਹੀ ਅੱਕੀ ਹੋਈ ਜਰਾ ਵੀ ਕੋਈ ਝਿੜਕ ਮਾਰਦੀ ਜਾਂ ਹਲਕੀ ਜਿਹੀ ਚਪੇੜ ਹੀ ਲਾ ਦਿੰਦੀ ਤਾਂ ਮੈਂ ਰੋ ਰੋ ਕੇ ਚਿਤਕਾਰ ਕਰ ਦਿੰਦੀ। ਇਹੋ ਜਿਹਾ ਰੋਣਾ ਕਿ ਪੱਥਰ ਵੀ ਚੀਰੇ ਜਾਣ ਤੇ ਅਸਮਾਨ ਵੀ ਫਟ ਜਾਵੇ, ਤੇ ਫਿਰ ਭਾਵੇਂ ਲੱਖ ਵਾਰ ਕੋਈ ਮੈਨੂੰ ਚੁੱਪ ਕਰਾਈ ਜਾਵੇ, ਪਰ ਜਦ ਤੱਕ ਮੇਰੀ ਮਾਂ ਨਾ ਚੁੱਪ ਕਰਾਵੇ, ਮੈਨੂੰ ਗਲ ਨਾਲ ਨਾ ਲਾਵੇ, ਤਦ ਤੱਕ ਮੈਂ ਚੁੱਪ ਨਾ ਕਰਦੀ। ਪਤਾ ਨਹੀਂ ਉਦੋਂ ਮੇਰੀ ਆਤਮਾ ਨੂੰ ਇੰਨੇ ਡੂੰਘੇ ਦੁੱਖ ਦਾ ਅਹਿਸਾਸ ਕਿੱਥੋਂ ਆ ਜਾਂਦਾ। ਤਿੰਨ ਸਾਲ ਤੋਂ ਲੈ ਕੇ ਛੇ ਸਾਲ ਦੀ ਉਮਰ ਤੱਕ ਮੈਂ ਮਸਾਂ ਹੀ ਤੁਰਨਾ ਸਿੱਖਿਆ ਸੀ। ਭਾਵੇਂ ਮੇਰੀ ਚਾਲ ਪੂਰੀ ਤਰ੍ਹਾਂ ਠੀਕ ਨਹੀਂ ਸੀ। ਮੈਂ ਪੱਬਾਂ ਭਾਰ ਤੁਰਦੀ ਤੇ ਬੜੇ ਪੋਲੇ-ਪੋਲੇ ਕਦਮ ਰੱਖਦੀ। ਵੱਡੀ ਹੋਣ ਦੇ ਨਾਲ ਮੇਰਾ ਰੂਪ ਵੀ ਹੋਰ ਵੱਡਾ ਹੁੰਦਾ ਗਿਆ, ਪਰ ਛੇ ਸਾਲ ਦੀ ਉਮਰ ਤੋਂ ਬਾਅਦ ਮੇਰੇ ਵਿੱਚ ਭਾਰੀ ਤਬਦੀਲੀ ਆਉਣ ਲੱਗੀ। ਮੇਰੇ ਮੂੰਹ ਵਿੱਚੋਂ ਰਾਲਾਂ ਜਿਹੀਆਂ ਡਿੱਗਣ ਲੱਗੀਆਂ। ਮੇਰੇ ਮਾਂ-ਬਾਪ ਹੋਰ ਪਰੇਸ਼ਾਨ ਹੋਣ ਲੱਗੇ। ਦਿੱਲੀ ਦੇ ਸਪੈਸ਼ਲ ਡਾਕਟਰਾਂ ਕੋਲ ਵਿਖਾਉਣ ਲਿਜਾਇਆ ਗਿਆ। ਸਾਰੇ ਟੈਸਟ ਤੇ ਪੜਚੋਲਾਂ ਕਰਨ ਤੋਂ ਬਾਅਦ ਉਹਨਾਂ ਨੇ ਮੈਨੂੰ ਫੁੱਲੀ ਮਾਨਸਿਕ ਤੌਰ ਤੇ ਪੂਰੀ ਤਰ੍ਹਾਂ ਅਯੋਗ ਘੋਸ਼ਿਤ ਕਰ ਦਿੱਤਾ ਗਿਆ। ਮੇਰੇ ਮਾਪਿਆਂ ਤੇ ਪੱਥਰਾਂ ਦੇ ਪਹਾੜ ਡਿੱਗ ਪਏ। ਪਹਿਲਾਂ ਤਾਂ ਫਿਰ ਵੀ ਉਹਨਾਂ ਨੂੰ ਥੋੜ੍ਹੀ ਆਸ ਸੀ ਕਿ ਭਾਵੇਂ ਹੌਲੀ-ਹੌਲੀ ਸਹੀ, ਪਰ ਚਲੋ ਜੇ ਬੈਠਣਾ ਸਿੱਖੀ, ਤੁਰਨਾ ਸਿੱਖੀ ਤਾਂ ਕਦੇ ਬੋਲਣਾ ਵੀ ਸ਼ੁਰੂ ਕਰੇਗੀ, ਆਪਣਾ ਆਪ ਸੰਭਾਲਣ ਜੋਗੀ ਤਾਂ ਹੋਵੇਗੀ। ਪਰ ਇੱਥੇ ਤਾਂ ਲੀਕ ਹੀ ਵੱਜ ਗਈ। ਮੈਂ ਰੋਂਦੀ ਹਾਂ ਜਾਂ ਖੁਸ਼ ਹੁੰਦੀ ਹਾਂ ਤਾਂ ਤਰ੍ਹਾਂ ਤਰ੍ਹਾਂ ਦੀਆਂ ਆਵਾਜ਼ਾਂ ਮੇਰੇ ਗਲੇ ਚੋਂ ਨਿਕਲਣ, ਪਰ ਬੋਲਣ ਵੇਲੇ ਕਿਹੜੀ ਮਾਰ ਪੈ ਜਾਂਦੀ ਏ ਪਤਾ ਨਹੀਂ।
ਕੋਈ ਮੈਨੂੰ ਬੁਲਾਵੇ, ਸੋਨੀਆ, ਓ ਸੋਨੀਆ, ਮੈਂ ਸੁਣ ਕੇ ਭੱਜੀ ਭੱਜੀ ਜਾਂਦੀ ਹਾਂ। ਭਾਵੇਂ ਮੇਰੀ ਪਿੱਠ ਪਿੱਛੇ ਹੀ ਕੋਈ ਕਿਉਂ ਨਾ ਖੜ੍ਹਾ ਹੋ ਕੇ ਬੁਲਾਵੇ, ਮੈਨੂੰ ਸੁਣ ਜਾਂਦਾ ਹੈ, ਪਰ ਮੈਨੂੰ ਆਪਣੀਆਂ ਕੁਦਰਤੀ ਕਿਰਿਆਵਾਂ ਬਾਰੇ ਕੁਝ ਨਾ ਪਤਾ ਲੱਗਦਾ। ਡਾਕਟਰ ਕਹਿੰਦੇ ਕਿ ਰੱਬ ਨੇ ਇਹਦੇ ਸਰੀਰ ਵਿੱਚ ਉਹ ਨਸਾਂ ਹੀ ਨਹੀਂ ਬਣਾਈਆਂ ਜਿਹੜੀਆਂ ਪਿਸ਼ਾਬ ਪਖਾਨੇ ਦੀ ਹਾਜਤ ਦਾ ਸਿਗਨਲ ਦਿਮਾਗ ਤੱਕ ਲੈ ਜਾਣ। ਪਰ ਮੈਨੂੰ ਪਿਆਰ ਤੇ ਗੁੱਸੇ ਦੇ ਸਿਗਨਲ ਸਾਰੇ ਹੀ ਮਿਲ ਜਾਂਦੇ ਨੇ। ਇਸ ਨਾਲੋਂ ਤਾਂ ਚੰਗਾ ਹੁੰਦਾ ਜੇ ਰੱਬ ਮੇਰੀਆਂ ਕੁਦਰਤੀ ਕਿਰਿਆਵਾਂ ਸਮਝਣ ਵਾਲੀਆਂ ਨਸਾਂ ਬਣਾ ਦਿੰਦਾ, ਭਾਵੇਂ ਪਿਆਰ ਤੇ ਗੁੱਸੇ ਨੂੰ ਸਮਝਣ ਵਾਲੀਆਂ ਨਸਾਂ ਨਾ ਬਣਾਉਂਦਾ। ਮੈਂ ਘੱਟੋ ਘੱਟ ਸਾਰੀ ਉਮਰ ਆਪਣੀ ਮਾਂ ਤੇ ਬੋਝ ਤਾਂ ਨਾ ਬਣਦੀ। ਮੇਰੇ ਵਿੱਚੋਂ ਰਾਲਾਂ ਦਾ ਡਿੱਗਣਾ ਵੱਧ ਗਿਆ। ਮੈਂ ਪਤਾ ਨਹੀਂ ਕਿਹੜੀਆਂ ਸੋਚਾਂ ਸੋਚਦੀ ਮੂੰਹ ਵਿੱਚ ਦੋਵੇਂ ਹੱਥ ਪਾ ਲੈਂਦੀ ਤੇ ਮੇਰੇ ਹੱਥ ਥੁੱਕਾਂ ਨਾਲ ਲਿਬੜੇ ਰਹਿੰਦੇ। ਮੈਂ ਹਰ ਚੀਜ਼ ਚੁੱਕ ਕੇ ਮੂੰਹ ਵਿੱਚ ਪਾ ਲੈਂਦੀ। ਜਿਹੜੇ ਸਾਰੇ ਮੇਰਾ ਰੂਪ ਤੇ ਖਿੜਿਆ ਚਿਹਰਾ ਵੇਖ ਕੇ ਮੇਰਾ ਮੁਖੜਾ ਚੁੰਮ-ਚੁੰਮ ਲੈਂਦੇ, ਮੇਰੇ ਤੋਂ ਦੂਰ-ਦੂਰ ਰਹਿਣ ਲੱਗੇ। ਭਾਵੇਂ ਸਾਰਿਆਂ ਨੇ ਮੇਰੇ ਤੋਂ ਨਫ਼ਰਤ ਨਾ ਖਾਧੀ, ਪਰ ਪਿਆਰ ਦਾ ਇਜ਼ਹਾਰ ਨਾ ਕਰ ਸਕਦੇ। ਨਾਨਕੇ ਸਾਂਝੇ ਵਿਹੜੇ ਵਿੱਚ ਰਹਿੰਦਿਆਂ ਤੇ ਵਿੱਚ ਕੋਈ ਦੀਵਾਰ ਨਾ ਹੋਣ ਕਰਕੇ ਮੈਂ ਜਿੰਨਾ ਆਪਣੀ ਨਾਨੀ ਘਰ ਰਹਿੰਦੀ, ਓਨਾ ਹੀ ਮੰਮੀ ਦੇ ਮਾਸੀ ਜੀ ਦੇ ਘਰ ਵੀ ਰਹਿੰਦੀ। ਮੇਰੀ ਕਜ਼ਨ ਮਾਸੀ ਤੇ ਉਸਦੇ ਪਾਪਾ ਬਹੁਤ ਪਿਆਰ ਦਿੰਦੇ। ਭਾਵੇਂ ਮੇਰੇ ਲਿਬੜੀ ਤਿਬੜੀ ਰਹਿਣ ਕਾਰਨ ਉਹ ਗੱਲ ਤਾਂ ਨਾ ਰਹੇ, ਪਰ ਉਹ ਮੈਨੂੰ ਵੇਖ ਕੇ ਖੁਸ਼ ਜ਼ਰੂਰ ਹੁੰਦੇ ਤੇ ਮੈਨੂੰ ਕੁਝ ਨਾ ਕੁਝ ਖਾਣ ਨੂੰ ਦਿੰਦੇ, ਮੇਰੇ ਸਿਰ ਤੇ ਪਿਆਰ ਕਰਦੇ। ਸੋਨੀਆ ਸੋਨੀਆ ਕਹਿੰਦੇ ਉਹਨਾਂ ਦਾ ਮੂੰਹ ਨਾ ਥੱਕਦਾ। ਹੌਲੀ ਹੌਲੀ ਵੱਡੀ ਹੁੰਦੀ ਹੁੰਦੀ ਮੈਂ ਨੌ ਦਸ ਸਾਲਾਂ ਦੀ ਹੋ ਗਈ, ਪਰ ਹਾਲਾਤਾਂ ਵਿੱਚ ਕੋਈ ਫਰਕ ਨਾ ਪਿਆ, ਸਗੋਂ ਬਦ ਤੋਂ ਵੀ ਬੱਤਰ ਹੁੰਦੇ ਗਏ। ਚੰਗੇ ਮਾੜੇ ਦਿਨ ਬੀਤਦੇ ਗਏ ਤੇ ਮੇਰੀ ਇੱਕ ਹੋਰ ਤੀਜੀ ਭੈਣ ਜੰਮ ਪਈ। ਹੁਣ ਤੇ ਮੇਰੀ ਮਾਂ ਦੇ ਸਬਰ ਦਾ ਬੰਨ੍ਹ ਹੀ ਟੁੱਟ ਗਿਆ। ਉਸ ਜ਼ਮਾਨੇ ਵਿੱਚ ਤਿੰਨ ਧੀਆਂ ਦਾ ਬੋਝ ਤੇ ਉਹਨਾਂ ਵਿੱਚੋਂ ਵੀ ਇੱਕ ਮੇਰੇ ਵਰਗੀ ਦਿਮਾਗੋਂ ਕਮਜ਼ੋਰ। ਫਿਰ ਵੀ ਮੇਰੀ ਮਾਂ ਸੀ ਬੜੇ ਸਬਰ ਵਾਲੀ। ਕਈਆਂ ਨੇ ਮੇਰੀ ਮਾਂ ਨੂੰ ਕਹਿਣਾ ਸ਼ੁਰੂ ਕੀਤਾ ਕਿ ਇਸ ਨੂੰ ਪਿੰਗਲਵਾੜੇ ਦੇ ਆਓ, ਉਹ ਕਰ ਲੈਣਗੇ ਇਸ ਦੀ ਸੇਵਾ, ਤੂੰ ਆਪਣੀ ਜ਼ਿੰਦਗੀ ਖਰਾਬ ਨਾ ਕਰ। ਪਰ ਮੈਂ ਸਦਕੇ ਜਾਵਾਂ ਆਪਣੀ ਮਾਂ ਦੀ ਸਿਦਕ ਤੋਂ, ਜਿਹੜੀ ਮੈਨੂੰ ਆਪਣੇ ਤੋਂ ਵੱਖ ਕਰਨਾ ਨਾ ਮੰਨੀ। ਇੱਥੋਂ ਤੀਕ ਕਿ ਇੱਕ ਵਾਰ ਮੈਂ ਆਪਣੇ ਨਾਨਕੇ ਤੀਜੀ ਮੰਜ਼ਿਲ ਤੋਂ ਜੰਗਲੇ ਤੋਂ ਡਿੱਗਣ ਲੱਗੀ ਤਾਂ ਜਿਸ ਤਰ੍ਹਾਂ ਮੇਰੀ ਮਾਂ ਨੇ ਮੈਨੂੰ ਪਿੱਛੇ ਵੱਲ ਖਿੱਚਿਆ ਤੇ ਮੈਨੂੰ ਛਾਤੀ ਨਾਲ ਲਾ ਕੇ ਸੁਬਕੀ, ਮੈਂ ਵੇਖਦੀ ਰਹਿ ਗਈ। ਭਾਵੇਂ ਮੈਨੂੰ ਕੁਝ ਸਮਝ ਨਾ ਆਇਆ, ਪਰ ਮਾਂ ਦੇ ਅਨਮੋਲ ਪਿਆਰ ਨੂੰ ਮੈਂ ਪੂਰਾ ਮਹਿਸੂਸ ਕੀਤਾ ਤੇ ਮੈਨੂੰ ਅੰਦਰੋਂ ਬੜਾ ਅਜੀਬ ਪਰ ਸੁਖਾਵਾਂ ਜਿਹਾ ਅਹਿਸਾਸ ਹੋਇਆ। ਮੇਰੀ ਮਾਂ ਦਾ ਧਿਆਨ ਮੈਨੂੰ ਨਹਾਉਣ, ਧਵਾਉਣ, ਖਿਲਾਉਣ, ਪਿਆਉਣ ਤੇ ਮੇਰਾ ਗੰਦ ਸੰਭਾਲਣ ਤੋਂ ਇਲਾਵਾ ਬਾਕੀ ਦੋ ਭੈਣਾਂ ਵਿੱਚ ਵੰਡਿਆ ਗਿਆ। ਹੁਣ ਮੈਂ ਵੀ ਆਪਣੇ ਆਪ ਵਿੱਚ ਮਸਤ ਰਹਿਣਾ ਸਿੱਖ ਲਿਆ, ਪਰ ਜੇ ਕਦੇ ਪਿਆਰ ਲੈਣ ਦੀ ਲੋੜ ਪੈਂਦੀ ਤਾਂ ਮੇਰੇ ਪਾਪਾ ਦੇ ਪਿਆਰ ਦਾ ਸਹਾਰਾ ਹੁੰਦਾ, ਤੇ ਜੇ ਨਾਨਕੇ ਆਈ ਹੁੰਦੀ ਤਾਂ ਮਾਸੜ ਜੀ ਤੇ ਮੰਮੀ ਦੀ ਕਜ਼ਨ ਮੈਨੂੰ ਥੋੜ੍ਹਾ ਪਿਆਰ ਦਿੰਦੇ, ਹੋਰ ਮੈਨੂੰ ਕੋਈ ਨਾ ਬੁਲਾਉਂਦਾ। ਮਾਸੜ ਜੀ ਕਦੇ ਦੁਪਹਿਰ ਨੂੰ ਰੋਟੀ ਖਾਣ ਘਰ ਆਉਂਦੇ ਤਾਂ ਮੈਂ ਕੋਲ ਚਲੀ ਜਾਂਦੀ ਤੇ ਆਪਣੇ ਰਾਲਾਂ ਭਰੇ ਹੱਥ ਰੋਟੀ ਦੀ ਗਰਾਹੀ ਲੈਣ ਵਾਸਤੇ ਉਹਨਾਂ ਦੇ ਅੱਗੇ ਕਰ ਦਿੰਦੀ। ਮਾਸੜ ਜੀ ਇੱਕ ਇੱਕ ਗਰਾਹੀ ਮੈਨੂੰ ਦੇਈ ਜਾਂਦੇ।
ਮੈਂ ਉਹ ਨਿਗਲ ਕੇ ਫੇਰ ਹੱਥ ਉਹਨਾਂ ਦੇ ਅੱਗੇ ਕਰ ਦਿੰਦੀ। ਮਾਸੜ ਜੀ ਨੇ ਕਹਿਣਾ, ਮਰੇ ਮੈਨੂੰ ਵੀ ਤੇ ਖਾ ਲੈਣ ਦੇ, ਮਰੇ ਹੌਲੀ ਹੌਲੀ ਖਾ। ਉਹਨਾਂ ਦੇ ਮਰੇ ਕਹਿਣ ਵਿੱਚ ਮੈਨੂੰ ਅੰਤਾਂ ਦਾ ਮੋਹ ਲੱਭਦਾ। ਉਹਨਾਂ ਦੇ ਬੇਟੇ ਨੂੰ ਮੇਰੇ ਲਿਬੜੇ ਤਿਬੜੇ ਹੱਥ ਵੇਖ ਕੇ ਬੜੀ ਅਲਕਤ ਆਉਂਦੀ, ਜਿਹੜੀ ਕਿ ਸਾਰਿਆਂ ਨੂੰ ਹੀ ਆਉਣੀ ਸੁਭਾਵਿਕ ਸੀ। ਉਹ ਮੇਰੇ ਕੋਲ ਬੈਠ ਕੇ ਰੋਟੀ ਨਾ ਖਾ ਸਕਦਾ ਤੇ ਉਹ ਬੂਹਾ ਭੇੜ ਲੈਂਦਾ। ਜੇ ਉਹ ਕਦੇ ਰੋਟੀ ਖਾਣ ਆਉਂਦਾ ਤਾਂ ਮੈਂ ਬੰਦ ਬੂਹੇ ਨੂੰ ਉਂਗਲ ਨਾਲ ਥੋੜ੍ਹਾ ਜਿਹਾ ਖੋਲ੍ਹ ਕੇ ਤੇ ਝੀਥ ਵਿੱਚੋਂ ਹੀ ਉਸ ਨੂੰ ਰੋਟੀ ਖਾਂਦੇ ਵੇਖ ਕੇ ਵਾਪਸ ਮੁੜ ਜਾਂਦੀ। ਪਰ ਜੇ ਮਾਸੜ ਜੀ ਨਾਲ ਬੈਠੇ ਹੁੰਦੇ ਤਾਂ ਮੈਂ ਦੰਦ ਰੌਂਦੀ ਦਰਵਾਜ਼ਾ ਖੋਲ੍ਹ ਕੇ ਕਮਰੇ ਵਿੱਚ ਚਲੀ ਜਾਂਦੀ। ਪਤਾ ਨਹੀਂ ਮੈਨੂੰ ਇਹਨਾਂ ਗੱਲਾਂ ਦੀ ਸਮਝ ਕਿੱਥੋਂ ਆ ਜਾਂਦੀ ਸੀ। ਸਾਰੇ ਇਹ ਵੇਖ ਕੇ ਹੈਰਾਨ ਹੁੰਦੇ। ਜੇ ਮਾਸੜ ਜੀ ਗਰਮੀਆਂ ਵਿੱਚ ਫਰਸ਼ ਤੇ ਲੇਟ ਜਾਂਦੇ ਤਾਂ ਮੈਂ ਵੀ ਉਹਨਾਂ ਕੋਲ ਜਾ ਕੇ ਲੇਟ ਜਾਂਦੀ ਤੇ ਮੈਨੂੰ ਇੰਨੀ ਗੂੜ੍ਹੀ ਨੀਂਦ ਪੈ ਜਾਂਦੀ ਕਿ ਜਿਵੇਂ ਕਿਸੇ ਠੰਡੇ ਦਰਖਤ ਦੀ ਛਾਂ ਹੇਠ ਸੁੱਤੀ ਪਈ ਹੋਵਾਂ। ਮੈਨੂੰ ਇਹ ਪਤਾ ਲੱਗਦਾ ਕਿ ਜੇ ਕੋਈ ਕਹੇ ਤਾਂ ਮੈਂ ਪਲੇਟ ਜਾਂ ਗਲਾਸ ਚੁੱਕ ਕੇ ਰੱਖ ਲੈਂਦੀ ਹਾਂ। ਜੇ ਮੈਨੂੰ ਪਿਆਸ ਲੱਗਦੀ ਹੈ ਤਾਂ ਮੈਂ ਗਲਾਸ ਚੁੱਕ ਕੇ ਮੰਮੀ ਦੇ ਅੱਗੇ ਕਰ ਦਿੰਦੀ ਹਾਂ। ਜੇ ਭੁੱਖ ਲੱਗਦੀ ਹੈ ਤਾਂ ਬਿਸਕਿਟ ਵਾਲਾ ਡੱਬਾ ਮਾਂ ਨੂੰ ਚੁੱਕ ਕੇ ਫੜਾ ਦਿੰਦੀ ਹਾਂ। ਪਰ ਨਾ ਮੈਂ ਆਪ ਪਾਣੀ ਲੈ ਸਕਦੀ ਹਾਂ, ਨਾ ਹੀ ਕੋਈ ਖਾਣ ਵਾਲੀ ਚੀਜ਼ ਆਪ ਕੱਢ ਕੇ ਖਾ ਸਕਦੀ ਹਾਂ। ਇੱਕ ਵਾਰ ਦੀ ਗੱਲ ਹੈ, ਨਾਨਕੇ ਵਿਹੜੇ ਵਿੱਚ ਗਰਮੀਆਂ ਦੀ ਇੱਕ ਸ਼ਾਮ ਨੂੰ ਸਾਰੇ ਮੰਜੀਆਂ ਤੇ ਬੈਠੇ ਹੋਏ ਗੱਪਾਂ ਮਾਰ ਰਹੇ ਸਨ। ਮਾਸੜ ਜੀ ਨੇ ਪਾਣੀ ਪੀ ਕੇ ਮੈਨੂੰ ਗਲਾਸ ਦਾ ਜੂਠਾ ਬਚਿਆ ਪਾਣੀ ਸਿੰਕ ਵਿੱਚ ਸੁੱਟ ਕੇ ਆਉਣ ਲਈ ਕਿਹਾ। ਮੈਂ ਗਲਾਸ ਫੜਿਆ ਤੇ ਖੁਰੇ ਵੱਲ ਹੌਲੀ-ਹੌਲੀ ਤੁਰ ਪਈ। ਰਸਤੇ ਵਿੱਚ ਉਹਨਾਂ ਦਾ ਬੇਟਾ ਇੱਕ ਮੰਜੀ ਤੇ ਬੈਠਾ ਸੀ। ਮਾਸੜ ਜੀ ਨੂੰ ਮਜ਼ਾਕ ਸੁੱਝਿਆ ਤੇ ਉਹਨਾਂ ਨੇ ਆਪਣੇ ਬੇਟੇ ਉੱਤੇ ਜੂਠਾ ਪਾਣੀ ਪਲਟਣ ਲਈ ਕਿਹਾ। ਮੈਂ ਮਾਸੜ ਜੀ ਦੀ ਹਰ ਗੱਲ ਮੰਨਦੀ ਸੀ ਤੇ ਮੈਂ ਉਹਨਾਂ ਦੇ ਬੇਟੇ ਦੇ ਅੱਗੇ ਜਾ ਕੇ ਰੁਕ ਗਈ ਤੇ ਗਲਾਸ ਟੇਢਾ ਕਰਨ ਲੱਗੀ। ਨਾਲ ਹੀ ਮੈਂ ਉਹਨਾਂ ਦੇ ਬੇਟੇ ਵੱਲ ਵੀ ਵੇਖਿਆ। ਉਸਦੇ ਚਿਹਰੇ ਤੇ ਗੁੱਸੇ ਦੇ ਭਾਵ ਸਨ। ਮੈਂ ਡਰ ਕੇ ਗਲਾਸ ਸਿੱਧਾ ਕਰ ਲਿਆ। ਮਾਸੜ ਜੀ ਦੀ ਫੇਰ ਆਵਾਜ਼ ਆਈ, ਸੋਨੀਆ, ਰੋੜ੍ਹ ਦੇ ਇਹਦੇ ਉੱਤੇ। ਮੈਂ ਫੇਰ ਗਲਾਸ ਟੇਢਾ ਕੀਤਾ, ਰੋੜ੍ਹਦੀ ਰੋੜ੍ਹਦੀ ਫੇਰ ਰੁਕ ਗਈ ਤੇ ਫੇਰ ਉਹਨਾਂ ਦੇ ਬੇਟੇ ਵੱਲ ਵੇਖਿਆ। ਉਸਨੇ ਗੁੱਸੇ ਨਾਲ ਕਿਹਾ, ਪਰੇ ਜਾ ਕੇ ਸਿੰਕ ਵਿੱਚ ਸੁੱਟ। ਮੈਂ ਫੇਰ ਮਾਸੜ ਜੀ ਵੱਲ ਵੇਖਿਆ। ਉਹਨਾਂ ਫੇਰ ਆਪਣੇ ਬੇਟੇ ਤੇ ਹੀ ਸੁੱਟਣ ਨੂੰ ਕਿਹਾ। ਮੈਂ ਕਦੇ ਗਲਾਸ ਟੇਢਾ ਕਰਾਂ ਤੇ ਕਦੇ ਸਿੱਧਾ। ਸਾਰੇ ਹੱਸ-ਹੱਸ ਕੇ ਲੋਟ-ਪੋਟ ਹੋਈ ਜਾਣ ਤੇ ਅਖੀਰ ਸਾਰਿਆਂ ਕਿਹਾ, ਜਾ ਜਾ ਕੇ ਪਾਣੀ ਸਿੰਕ ਵਿੱਚ ਸੁੱਟ ਦੇ। ਤੇ ਮੈਂ ਇੰਜ ਭੱਜੀ ਭੱਜੀ ਜਾ ਕੇ ਰੋੜ੍ਹਿਆ ਜਿਵੇਂ ਜਾਨ ਛੁੱਟੀ ਹੋਵੇ। ਸਾਰੇ ਇਸ ਘਟਨਾ ਨੂੰ ਵੇਖ ਕੇ ਹੱਸੇ ਵੀ ਤੇ ਬਾਅਦ ਵਿੱਚ ਅਫਸੋਸ ਵਿੱਚ ਵੀ ਆਏ ਕਿ ਜੇ ਇੰਨੀ ਸਮਝ ਰੱਬ ਨੇ ਪਾਈ ਹੈ ਤਾਂ ਥੋੜ੍ਹੀ ਹੋਰ ਵੀ ਪਾ ਦਿੰਦਾ ਤਾਂ ਰੱਬ ਦਾ ਕੀ ਵਿਗੜ ਜਾਂਦਾ। ਪਰਮਾਤਮਾ ਨੇ ਵੀ ਇਹੋ ਜਿਹੇ ਸੂਖਮ ਭਾਵਾਂ ਦੀ ਸਮਝ ਮੈਨੂੰ ਪਾ ਦਿੱਤੀ, ਪਰ ਆਪਣਾ ਸਰੀਰ ਸੰਭਾਲਣ ਦਾ ਕੋਈ ਵੀ ਹੁਨਰ ਮੇਰੇ ਵਿੱਚ ਨਾ ਪਾਇਆ ਤੇ ਮੈਂ ਸਾਰੀ ਉਮਰ ਆਪਣੀ ਮਾਂ ਤੇ ਬੋਝ ਬਣੀ ਰਹੀ। ਹੌਲੀ-ਹੌਲੀ ਮੈਨੂੰ ਪਿਆਰ ਮਿਲਣ ਦੀ ਇੰਨੀ ਘਾਟ ਹੁੰਦੀ ਗਈ ਕਿ ਮੈਂ ਛੋਟੇ-ਛੋਟੇ ਬੱਚਿਆਂ ਨੂੰ ਕਲਾਵੇ ਵਿੱਚ ਲੈਣਾ ਸ਼ੁਰੂ ਕਰ ਦਿੱਤਾ। ਮੈਂ ਉਹਨਾਂ ਦੀ ਗਰਦਨ ਤੋਂ ਆਪਣੀ ਬਾਂਹ ਵਲ ਦਿੰਦੀ।
ਉਂਝ ਤਾਂ ਮੇਰੀ ਕੋਈ ਖੁਰਾਕ ਨਹੀਂ ਸੀ ਤੇ ਨਾ ਹੀ ਮੇਰੇ ਵਿੱਚ ਕੋਈ ਜ਼ੋਰ ਸੀ, ਪਰ ਜਦੋਂ ਮੈਂ ਗਰਦਨ ਤੋਂ ਬੱਚਿਆਂ ਨੂੰ ਫੜ ਲੈਂਦੀ ਤਾਂ ਪਤਾ ਨਹੀਂ ਮੇਰੇ ਵਿੱਚ ਕਿੱਥੋਂ ਗਜ਼ਬ ਦੀ ਸ਼ਕਤੀ ਤੇ ਅੰਨ੍ਹਾ ਜ਼ੋਰ ਆ ਜਾਂਦਾ ਕਿ ਕਿਸੇ ਵੱਡੇ ਨੂੰ ਵੀ ਦੁੱਗਣਾ ਤਿੱਗਣਾ ਜ਼ੋਰ ਲਾਉਣਾ ਪੈਂਦਾ, ਤਾਂ ਹੀ ਮੇਰੀ ਬਾਂਹ ਦਾ ਵਲ ਖੁੱਲ੍ਹਦਾ। ਮੇਰੀ ਮਾਂ ਤੇ ਇਸ ਗੱਲ ਦੀ ਇੱਕ ਹੋਰ ਮੁਸੀਬਤ ਬਣ ਗਈ ਤੇ ਮੈਂ ਮਾਂ ਤੇ ਹੋਰਨਾਂ ਦੀਆਂ ਝਿੜਕਾਂ ਦਾ ਭਾਜਨ ਬਣਦੀ। ਮੈਂ ਉਹਨਾਂ ਨੂੰ ਇਹ ਗੱਲ ਕਿਵੇਂ ਸਮਝਾਉਂਦੀ ਕਿ ਇਹ ਤਾਂ ਮੈਂ ਉਹਨਾਂ ਬੱਚਿਆਂ ਨਾਲ ਪਿਆਰ ਕਰਦੀ ਸੀ। ਕਿਸੇ ਵੱਡੇ ਨਾਲ ਤਾਂ ਮੈਂ ਅਜਿਹਾ ਨਹੀਂ ਸੀ ਕਰਦੀ, ਪਰ ਮੇਰਾ ਇਹ ਪਿਆਰ ਬੱਚਿਆਂ ਲਈ ਜਾਨਲੇਵਾ ਬਣ ਜਾਂਦਾ। ਇਸ ਲਈ ਸਾਰੇ ਘਰਾਂ ਵਿੱਚ ਬੱਚੇ ਹੋਣ ਕਰਕੇ ਮੇਰੇ ਤੇ ਪੂਰੀ ਨਜ਼ਰ ਰੱਖੀ ਜਾਣ ਲੱਗੀ ਤੇ ਮੈਂ ਫਿਰ ਆਪਣੇ ਆਪ ਵਿੱਚ ਗੁੰਮ ਰਹਿਣ ਲੱਗੀ। ਇੱਕ ਗੱਲ ਚੰਗੀ ਹੋਈ ਕਿ ਗਿਆਰਾਂ ਬਾਰਾਂ ਸਾਲ ਦੀ ਉਮਰ ਵਿੱਚ ਮੇਰੀ ਸਿਹਤ ਦਾ ਵਿਕਾਸ ਹੋਣਾ ਰੁਕ ਗਿਆ ਤੇ ਉਮਰ ਦੇ ਅਖੀਰ ਤੱਕ ਮੇਰੀ ਕਾਇਆ ਬੱਚਿਆਂ ਵਰਗੀ ਹੀ ਰਹੀ। ਜੇ ਮੇਰੀ ਕਾਇਆ ਔਰਤਾਂ ਵਾਲੀ ਹੋ ਜਾਂਦੀ ਤਾਂ ਮੇਰੀ ਮਾਂ ਨੂੰ ਆਪਣੀ ਵੱਧਦੀ ਉਮਰ ਵਿੱਚ ਮੇਰੀ ਸੇਵਾ ਕਰਨੀ ਹੋਰ ਔਖੀ ਹੋ ਜਾਣੀ ਸੀ। ਰੱਬ ਨੂੰ ਮੇਰੀ ਮਾਂ ਨੂੰ ਮੇਰੀ ਤਨ ਮਨ ਤੋਂ ਸੇਵਾ ਕਰਦਿਆਂ ਵੇਖ ਕੇ ਸ਼ਾਇਦ ਕੁਝ ਤਰਸ ਆਇਆ। ਰੱਬ ਨੇ ਸਾਨੂੰ ਤਿੰਨਾਂ ਭੈਣਾਂ ਨੂੰ ਵੀਰ ਦੀ ਦਾਤ ਬਖਸ਼ੀ। ਮੇਰੇ ਮਾਂ-ਬਾਪ ਨੇ ਜੀਵਨ ਵਿੱਚ ਇੱਕ ਅਰਸੇ ਪਿੱਛੋਂ ਉਹਨਾਂ ਨੂੰ ਇੱਕ ਖੁਸ਼ੀ ਮਿਲੀ। ਮੈਨੂੰ ਵੀ ਆਪਣੇ ਛੋਟੇ ਭੈਣ ਭਰਾ ਬੜੇ ਚੰਗੇ ਲੱਗਦੇ। ਮੈਂ ਉਹਨਾਂ ਨੂੰ ਜਦੋਂ ਦਾਅ ਲੱਗਦਾ ਗਲੇ ਤੋਂ ਕਲਾਵਾ ਦੇ ਕੇ ਫੜ ਲੈਂਦੀ। ਫਿਰ ਉਹਨਾਂ ਨੂੰ ਮੇਰੀ ਪਿੱਠ ਤੇ ਚਪੇੜਾਂ ਮੁੱਕੇ ਮਾਰ-ਮਾਰ ਕੇ ਛੁਡਾਉਣ ਦਾ ਦੌਰ ਸ਼ੁਰੂ ਹੋ ਜਾਂਦਾ। ਮੈਨੂੰ ਕੁਝ ਵੀ ਪਤਾ ਨਾ ਲੱਗਦਾ ਤੇ ਕੁੱਟ ਖਾ ਕੇ ਪਤਾ ਨਹੀਂ ਕਿਹੜੀ ਦੁਨੀਆ ਵਿੱਚ ਗੁੰਮ ਹੋ ਜਾਂਦੀ। ਇੱਕ ਵਾਰੀ ਦਾਦਕੇ ਘਰ ਦਾ ਬੂਹਾ ਖੁੱਲ੍ਹਾ ਰਹਿ ਜਾਣ ਕਾਰਨ ਮੈਂ ਗਲੀ ਵਿੱਚ ਨਿਕਲ ਗਈ ਤੇ ਤੁਰਦੀ ਤੁਰਦੀ ਬਾਜ਼ਾਰਾਂ ਦੇ ਰਸਤਿਆਂ ਤੇ ਪੈ ਗਈ। ਮੰਮੀ ਨਾਲ ਸ਼ਹੀਦਾਂ ਸਾਹਿਬ ਤੇ ਦਰਬਾਰ ਸਾਹਿਬ ਜਾਂਦੀ ਸੀ ਤੇ ਮੈਂ ਬਿਨਾਂ ਕੁਝ ਸੋਚੇ ਸਮਝੇ ਜਾਣੇ ਪਛਾਣੇ ਰਸਤਿਆਂ ਉੱਤੇ ਪੈ ਗਈ। ਜਦੋਂ ਬਾਬਾ ਸਾਹਿਬ ਚੌਂਕ ਕੋਲ ਪਹੁੰਚੀ ਤਾਂ ਕੁਝ ਸਮਝ ਨਾ ਪਵੇ ਕਿੱਧਰ ਜਾਵਾਂ। ਮੈਂ ਉੱਚੀ ਉੱਚੀ ਰੋਣਾ ਸ਼ੁਰੂ ਕਰ ਦਿੱਤਾ। ਮੇਰਾ ਰੋਣਾ ਵੀ ਕਿਹੜਾ ਰੋਣਾ ਸੀ, ਉਹੀ ਅਸਮਾਨ ਚੀਰਨ ਵਾਲਾ ਚਿਤਕਾਰ ਤੇ ਜਾਂ ਢਿੱਡ ਵਿੱਚ ਜਿਵੇਂ ਚੱਕੀ ਚੱਲਦੀ ਹੋਵੇ। ਆਸ-ਪਾਸ ਜਾਂਦੇ ਰਾਹਗੀਰ ਮੈਨੂੰ ਮੇਰਾ ਨਾਮ ਪੁੱਛਣ, ਪਰ ਮੈਂ ਕਿਵੇਂ ਦੱਸਾਂ। ਇੱਧਰ ਸਾਰੇ ਘਰ ਵਿੱਚ ਘਮਸਾਨ ਪੈ ਗਿਆ। ਨਾਨਕੇ ਸੁਨੇਹਾ ਆਇਆ ਕਿ ਸੋਨੀਆ ਤਾਂ ਨਹੀਂ ਆਈ ਇੱਧਰ। ਸਾਰੇ ਪਰੇਸ਼ਾਨ। ਮੇਰੇ ਮਾਮਾ ਜੀ ਸਕੂਟਰ ਲੈ ਕੇ ਮੈਨੂੰ ਲੱਭਣ ਤੁਰ ਪਏ। ਦਾਦਕਿਓਂ ਪਹਿਲਾਂ ਹੀ ਸਾਰੇ ਲੱਭ ਰਹੇ ਸਨ। ਮੇਰੀ ਮੰਮੀ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਸਾਰਿਆਂ ਨੂੰ ਲੱਗ ਰਿਹਾ ਸੀ ਕਿ ਮੈਂ ਹੁਣ ਨਹੀਂ ਲੱਭਦੀ। ਨਾ ਮੈਂ ਬੋਲ ਸਕਾਂ, ਨਾ ਕਿਸੇ ਨੂੰ ਦੱਸ ਸਕਾਂ। ਕਿਵੇਂ ਮੈਂ ਆਪਣੇ ਘਰ ਪਹੁੰਚਦੀ? ਉਧਰ ਮਾਮਾ ਜੀ ਨੇ ਗਿਲਵਾਲੀ ਗੇਟ ਦੇ ਥਾਣੇ ਰਿਪੋਰਟ ਕਰਾਈ। ਸਵੇਰੇ ਦਸ ਗਿਆਰਾਂ ਵਜੇ ਦੀ ਮੈਨੂੰ ਘਰੋਂ ਤੁਰੀ ਹੋਈ ਨੂੰ ਸ਼ਾਮੀ ਚਾਰ ਵਜੇ ਸੁਲਤਾਨਵਿੰਡ ਗੇਟ ਦੇ ਥਾਣੇ ਵਿੱਚ ਕਿਸੇ ਰਾਹਗੀਰ ਨੇ ਪਹੁੰਚਾਇਆ। ਮੈਂ ਥਾਣੇ ਵਿੱਚ ਵੀ ਚਿਤਕਾਰ ਕਰਦੀ ਰਹੀ। ਸਾਰੇ ਥਾਣੇ ਵਿੱਚ ਬੜੇ ਦੁੱਖ ਤੇ ਮੁਸ਼ਕਲ ਦਾ ਮਾਹੌਲ ਬਣ ਗਿਆ। ਥਾਣੇਦਾਰ ਪੁੱਛ-ਪੁੱਛ ਕੇ ਥੱਕ ਗਏ, ਪਰ ਮੇਰੇ ਕੋਲ ਜਵਾਬ ਕਿੱਥੇ ਸੀ? ਜੇ ਉਹ ਮੈਨੂੰ ਕੁਝ ਖਾਣ ਪੀਣ ਨੂੰ ਦੇਣ, ਮੈਂ ਕੁਝ ਖਾਵਾਂ ਨਾ। ਮੇਰੇ ਮਾਮਾ ਜੀ ਨੂੰ ਗਿਲਵਾਲੀ ਗੇਟ ਥਾਣੇ ਵਾਲਿਆਂ ਨੇ ਸੂਚਿਤ ਕੀਤਾ ਕਿ ਤੁਹਾਡੀ ਕੁੜੀ ਸੁਲਤਾਨਵਿੰਡ ਗੇਟ ਥਾਣੇ ਪਹੁੰਚੀ ਹੈ, ਲੈ ਜਾਓ। ਜਿਵੇਂ ਹੀ ਮਾਮਾ ਜੀ ਥਾਣੇ ਪਹੁੰਚੇ, ਮੈਂ ਉਹਨਾਂ ਕੋਲੋਂ ਭੱਜ ਗਈ।
ਮੈਂ ਘਰ ਵਾਪਸ ਆਈ ਤਾਂ ਮੇਰੀ ਮਾਂ ਸਮੇਤ ਸਾਰਿਆਂ ਦੀ ਜਾਨ ਵਿੱਚ ਜਾਨ ਆਈ। ਇਸ ਮਗਰੋਂ ਮੇਰੀ ਜ਼ਿੰਦਗੀ ਵਿੱਚ ਭਾਰੀ ਤਬਦੀਲੀ ਆਈ। ਮੇਰੇ ਨਾਨਕੇ ਮੇਰੀ ਨਾਨੀ ਦੀ ਮੌਤ ਹੋ ਗਈ। ਅਸੀਂ ਇੱਕ ਹਫ਼ਤੇ ਵਿੱਚ ਇੱਕ ਦਿਨ ਉਹਨਾਂ ਨੂੰ ਮਿਲਣ ਜ਼ਰੂਰ ਜਾਂਦੇ ਸੀ। ਹੁਣ ਨਾਨਕਾ ਘਰ ਕੁਝ ਖਾਲੀ ਲੱਗਾ। ਫਿਰ ਇੱਕ ਦਿਨ ਮੰਮੀ ਤੇ ਭੈਣਾਂ ਨਾਲ ਮੈਂ ਨਾਨਕੇ ਗਈ ਤਾਂ ਉੱਥੇ ਮੈਨੂੰ ਬੜਾ ਅਜੀਬ ਜਿਹਾ ਲੱਗਾ। ਸਾਹਮਣੇ ਮੰਮੀ ਦੇ ਮਾਸੀ ਜੀ ਦੇ ਘਰ ਵਿੱਚ ਕੋਈ ਨਹੀਂ ਸੀ। ਮੈਨੂੰ ਕੁਝ ਸਮਝ ਨਾ ਆਈ। ਅਸਲ ਵਿੱਚ ਉਹ ਕਿਧਰੇ ਦੂਰ ਸ਼ਿਫਟ ਹੋ ਗਏ ਸਨ। ਉਸ ਤੋਂ ਕੁਝ ਮਹੀਨਿਆਂ ਬਾਅਦ ਮੇਰੇ ਆਪਣੇ ਨਾਨਕੇ ਵੀ ਆਪਣੀ ਕੋਠੀ ਵਿੱਚ ਚਲੇ ਗਏ। ਪਹਿਲਾਂ ਤਾਂ ਮੇਰੀ ਮੰਮੀ ਮੈਨੂੰ ਬਾਜ਼ਾਰ, ਗੁਰਦੁਆਰੇ ਤੇ ਨਾਨਕੇ ਆਪਣੇ ਨਾਲ ਹੀ ਲੈ ਕੇ ਜਾਂਦੇ ਸਨ, ਪਰ ਹੁਣ ਮੇਰੇ ਨਾਨਕੇ ਤੇ ਮੰਮੀ ਦੇ ਮਾਸੀ ਜੀ ਦੇ ਘਰ ਵੀਰਾਨੇ ਹੋ ਗਏ ਤੇ ਮੇਰਾ ਵੀ ਹਰ ਜਗ੍ਹਾ ਆਣਾ ਜਾਣਾ ਬੰਦ ਹੋ ਗਿਆ। ਨਾਨਕਿਆਂ ਦਾ ਨਵਾਂ ਘਰ ਸ਼ਹਿਰ ਵਿੱਚ ਹੀ ਸੀ, ਪਰ ਬਹੁਤ ਦੂਰ ਸੀ। ਮੈਨੂੰ ਮੰਮੀ ਇੱਕ ਅੱਧੀ ਵਾਰ ਲੈ ਕੇ ਵੀ ਗਏ। ਮੰਮੀ ਦੇ ਮਾਸੀ ਦਾ ਘਰ ਵੀ ਨੇੜੇ ਹੀ ਸੀ, ਅਸੀਂ ਉੱਥੇ ਵੀ ਗਏ। ਮੇਰੀ ਕਜ਼ਨ ਮਾਸੀ ਨੇ ਮੈਨੂੰ ਬਹੁਤ ਪਿਆਰ ਕੀਤਾ ਤੇ ਮੈਂ ਵੀ ਇੰਨੀ ਖੁਸ਼ ਹੋਈ ਜਿਵੇਂ ਕਿ ਮੈਨੂੰ ਕਈ ਗੁਆਚੀਆਂ ਚੀਜ਼ਾਂ ਵਿੱਚੋਂ ਕੁਝ ਲੱਭ ਗਈਆਂ ਹੋਣ। ਉਸ ਤੋਂ ਬਾਅਦ ਮੈਂ ਕਿਧਰੇ ਵੀ ਨਾ ਜਾ ਸਕੀ। ਮੰਮੀ ਨੇਮ ਨਾਲ ਦੋਹੇ ਵੇਲੇ ਸ਼ਹੀਦਾਂ ਤੇ ਦਰਬਾਰ ਸਾਹਿਬ ਮੱਥਾ ਟੇਕਣ ਜ਼ਰੂਰ ਜਾਂਦੀ ਹੈ। ਕਦੇ-ਕਦੇ ਮੈਨੂੰ ਵੱਡੀ ਭੈਣ ਦੇ ਹਵਾਲੇ ਕਰਕੇ ਆਪਣੇ ਪੇਕੇ ਮਿਲਣ ਜਾਂਦੀ ਹੈ ਤੇ ਕਦੇ-ਕਦੇ ਜ਼ਰੂਰਤ ਪੈਣ ਤੇ ਕਮਰੇ ਵਿੱਚ ਪਾਣੀ, ਬਿਸਕੁਟ ਰੱਖ ਕੇ ਮੈਨੂੰ ਕਮਰੇ ਵਿੱਚ ਬੰਦ ਕਰ ਜਾਂਦੀ ਹੈ। ਅਜਿਹਾ ਉਹ ਬੜੀ ਮਜਬੂਰੀ ਵਿੱਚ ਕਰਦੀ ਹੈ, ਨਹੀਂ ਤਾਂ ਕਿਹੜੀ ਮਾਂ ਦਾ ਦਿਲ ਕਰਦਾ ਏ ਆਪਣੇ ਹੀ ਬੱਚੇ ਨੂੰ ਕੈਦ ਕਰਨ ਤੇ। ਮੇਰੀ ਮਾਂ ਵੀ ਤਾਂ ਕੁਝ ਸੋਚਦੀ ਹੀ ਹੋਣੀ ਹੈ। ਜੇ ਮੈਂ ਵੀ ਨਾਰਮਲ ਬੱਚਾ ਹੁੰਦੀ, ਮੈਂ ਵੀ ਸਕੂਲ ਜਾਂਦੀ, ਜਵਾਨ ਹੁੰਦੀ ਤਾਂ ਬਚਪਨ ਵਿੱਚ ਇੰਨੀ ਸੋਹਣੀ ਹੁੰਦੇ ਹੋਏ ਜਵਾਨੀ ਵਿੱਚ ਕਿਹੋ ਜਿਹੀ ਮੇਰੀ ਸ਼ਕਲ ਸੂਰਤ ਹੁੰਦੀ। ਮੇਰੇ ਮਾਂ-ਬਾਪ ਮੇਰੇ ਵੀ ਸਾਰੇ ਅਰਮਾਨ ਪੂਰੇ ਕਰਦੇ, ਪਰ ਹੁਣ ਮੈਂ ਜਿਹੜੀ ਅਧੂਰੀ ਤੇ ਗੰਦੀ ਜੂਨ ਭੋਗ ਰਹੀ ਸੀ, ਮੇਰੀ ਮਾਂ ਸੋਚਦੀ ਸੀ ਕਿ ਇਸ ਨਾਲੋਂ ਤਾਂ ਰੱਬ ਮੈਨੂੰ ਸਾਂਭ ਲੈਂਦਾ। ਇਸ ਸੋਚ ਪਿੱਛੇ ਵੀ ਮੇਰੀ ਮਾਂ ਦੀ ਮਮਤਾ ਹੀ ਸੀ ਜਿਹੜੀ ਮੈਨੂੰ ਤਿਲ-ਤਿਲ ਜੀਂਦੇ ਨਹੀਂ ਸੀ ਵੇਖ ਸਕਦੀ। ਮੇਰੀ ਦੁਨੀਆ ਹੁਣ ਹੋਰ ਵੀ ਸੀਮਤ ਹੋ ਗਈ ਹੈ। ਮੇਰੀ ਵੀ ਕਿਧਰੇ ਆਉਣ ਜਾਣ ਦੀ ਆਦਤ ਛੁੱਟ ਗਈ ਹੈ। ਤੀਸਰੀ ਮੰਜ਼ਿਲ ਤੇ ਘਰ ਹੋਣ ਕਰਕੇ ਮੈਂ ਉੱਪਰ ਜੰਗਲੇ ਤੇ ਹੀ ਖੜ੍ਹੀ ਰਹਿੰਦੀ ਹਾਂ ਤੇ ਜ਼ਿਆਦਾਤਰ ਥੱਲੇ ਗਲੀ ਵਿੱਚ ਆਏ ਗਏ ਨੂੰ ਵੇਖਦੀ ਰਹਿੰਦੀ ਹਾਂ। ਜਦੋਂ ਮੇਰੇ ਭੈਣ ਭਰਾ ਜਾਂ ਮੰਮੀ ਪਾਪਾ ਪੌੜੀਆਂ ਚੜ੍ਹਨ ਲੱਗਦੇ ਹਨ ਤਾਂ ਮੈਂ ਬੜਾ ਖੁਸ਼ ਹੁੰਦੀ ਹਾਂ ਤੇ ਸ਼ੋਰ ਪਾ ਪਾ ਕੇ ਆਵਾਜ਼ਾਂ ਕੱਢਦੀ ਹਾਂ ਤੇ ਜਾਂ ਫਿਰ ਮੈਂ ਵੱਧ ਤੋਂ ਵੱਧ ਇੱਕ ਮੰਜ਼ਿਲ ਹੇਠਾਂ ਉਤਰ ਕੇ ਥੱਲੇ ਆਪਣੀ ਚਾਚੀ ਦੇ ਘਰ ਅੱਗੇ ਪੌੜੀਆਂ ਵਿੱਚ ਬੈਠੀ ਰਹਿੰਦੀ ਹਾਂ ਤੇ ਸੋਨੀਆ, ਓ ਸੋਨੀਆ ਆਵਾਜ਼ ਪੈਣ ਤੇ ਉੱਪਰ ਚਲੀ ਜਾਂਦੀ ਹਾਂ ਤੇ ਆਪਣੀ ਹੀ ਦੁਨੀਆ ਵਿੱਚ ਗੁੰਮ ਰਹਿੰਦੀ ਹਾਂ। ਮੇਰੀ ਮਾਂ ਨੂੰ ਬਹੁਤੀਆਂ ਗੱਲਾਂ ਨਹੀਂ ਬਣਾਉਣੀਆਂ ਆਉਂਦੀਆਂ। ਉਹ ਬੜੇ ਸਰਲ ਸੁਭਾਅ ਦੀ ਹੈ। ਆਪਣੇ ਮਨ ਦੀਆਂ ਅਵਸਥਾਵਾਂ ਤੋਂ ਜਾਣੂ ਕਰਵਾਉਣ ਦਾ ਹੁਨਰ ਉਸ ਕੋਲ ਨਹੀਂ ਹੈ, ਪਰ ਮੇਰੀ ਸੇਵਾ ਦਾ ਤੇ ਇਹਨਾਂ ਸਾਰੀਆਂ ਗੱਲਾਂ ਦਾ ਅਸਰ ਮੇਰੀ ਮਾਂ ਦੀ ਸਿਹਤ ਤੇ ਡੂੰਘਾ ਪੈ ਰਿਹਾ।
ਮਾਂ ਦੇ ਘਰ ਨਾ ਹੋਣ ਤੇ ਮੇਰੀ ਸਾਰੀ ਸੇਵਾ ਮੇਰੀਆਂ ਭੈਣਾਂ ਤੇ ਕਦੇ-ਕਦੇ ਮੇਰੀ ਚਾਚੀ ਕਰਦੀਆਂ ਹਨ। ਪਤਾ ਨਹੀਂ ਮੇਰਾ ਮਾਂ-ਬਾਪ ਦੇ ਨਾਲ ਤੇ ਭੈਣਾਂ ਤੇ ਭਰਾ ਨਾਲ ਇਹ ਕਿਹੜੇ ਪਿਛਲੇ ਜਨਮਾਂ ਦੇ ਲੈਣੇ ਦੇਣੇ ਦੇ ਸੰਬੰਧ ਹਨ, ਜਿਹੜੇ ਮੈਂ ਇਸ ਜਨਮ ਵਿੱਚ ਪੂਰੇ ਕਰਨ ਆਈ ਹਾਂ। ਨਹੀਂ ਤਾਂ ਮੇਰੇ ਵਰਗੀ ਜੂਨ ਤਾਂ ਰੱਬ ਕਿਸੇ ਦੁਸ਼ਮਣ ਨੂੰ ਵੀ ਨਾ ਪਾਵੇ। ਮੇਰੀ ਮਾਂ ਕਦੇ ਵੀ ਮੈਨੂੰ ਰਾਤੀਂ ਛੱਡ ਕੇ ਨਹੀਂ ਗਈ। ਇੱਕ ਵਾਰ ਉਹਨਾਂ ਦੇ ਨਾਨਕਿਆਂ ਵਿੱਚ ਦਿੱਲੀ ਵਿਆਹ ਹੋਣ ਕਾਰਨ ਮੇਰੀ ਵੱਡੀ ਭੈਣ ਨੇ ਮੇਰੀ ਮੰਮੀ ਨੂੰ ਦਿੱਲੀ ਜਾਣ ਤੇ ਬਹੁਤ ਜ਼ੋਰ ਦਿੱਤਾ ਤੇ ਕਿਹਾ ਕਿ ਤੁਸੀਂ ਤੇ ਜ਼ਿੰਦਗੀ ਵਿੱਚ ਕਦੇ ਵੀ ਕਿਧਰੇ ਨਹੀਂ ਗਏ, ਹੁਣ ਮੌਕਾ ਆਇਆ, ਤੁਸੀਂ ਜ਼ਰੂਰ ਜਾਓ, ਤੇ ਮੇਰੀ ਸਾਰੀ ਜ਼ਿੰਮੇਵਾਰੀ ਆਪਣੇ ਤੇ ਲੈ ਲਈ। ਮੇਰੀ ਮੰਮੀ ਚਲੀ ਗਈ। ਮੈਨੂੰ ਆਪਣੀ ਮਾਂ ਤੋਂ ਬਿਨਾਂ ਰਹਿਣਾ ਬਹੁਤ ਭੈੜਾ ਲੱਗਣ ਲੱਗਾ। ਮੈਨੂੰ ਆਪਣੀਆਂ ਭੈਣਾਂ ਤੋਂ ਸੇਵਾ ਕਰਾਉਣਾ ਚੰਗਾ ਨਹੀਂ ਸੀ ਲੱਗਦਾ। ਚੰਗਾ ਤਾਂ ਮਾਂ ਤੋਂ ਵੀ ਕਰਵਾਉਣਾ ਨਹੀਂ ਸੀ ਲੱਗਦਾ, ਪਰ ਇਹ ਰੱਬ ਦਾ ਬਣਾਇਆ ਹੋਇਆ ਕੋਈ ਦਸਤੂਰ ਸੀ ਜਿਹੜਾ ਮੇਰੀ ਮਾਂ ਨੂੰ ਨਿਭਾਉਣਾ ਹੀ ਪੈਣਾ ਸੀ। ਸ਼ਾਇਦ ਮੈਂ ਆਪਣੀ ਮਾਂ ਕੋਲੋਂ ਪਿਛਲੇ ਕਈ ਜਨਮਾਂ ਦੀ ਸੇਵਾ ਇਕੱਠੀ ਹੀ ਲੈਣੀ ਸੀ। ਮੇਰੇ ਇੰਨੇ ਭੈੜੇ ਕਰਮ ਹਨ ਕਿ ਮੈਂ ਆਪਣੀਆਂ ਭੈਣਾਂ ਦੇ ਵਿਆਹਾਂ ਵਿੱਚ ਵੀ ਸ਼ਾਮਲ ਨਹੀਂ ਹੋ ਸਕੀ ਤੇ ਆਪਣੇ ਕਮਰੇ ਵਿੱਚ ਹੀ ਡੱਕੀ ਰਹੀ। ਭੈਣਾਂ ਦੇ ਵਿਆਹਾਂ ਬਾਅਦ ਸਾਡੇ ਘਰ ਦੀ ਰੌਣਕ ਘਟ ਗਈ। ਹੁਣ ਭੈਣਾਂ ਦੇ ਵੀ ਅੱਗੋਂ ਬੱਚੇ ਹਨ ਤੇ ਉਹ ਕਦੇ-ਕਦੇ ਸਾਡੇ ਘਰ ਆਉਂਦੀਆਂ ਹਨ। ਮੈਂ ਉਹਨਾਂ ਦੀ ਗੋਦ ਵਿੱਚ ਬੱਚਿਆਂ ਨੂੰ ਵੇਖ ਕੇ ਬੜੀ ਹੈਰਾਨ ਤੇ ਖੁਸ਼ ਹੁੰਦੀ ਹਾਂ। ਇੱਥੇ ਤੱਕ ਕਿ ਉੱਤੇ ਜੰਗਲੇ ਵਿੱਚ ਖੜ੍ਹੀ ਜਦੋਂ ਮੈਂ ਆਪਣੀਆਂ ਭੈਣਾਂ ਨੂੰ ਆਪਣੇ ਬੱਚੇ ਚੁੱਕੀ ਆਉਂਦਿਆਂ ਵੇਖਦੀ ਹਾਂ ਤਾਂ ਮਾਰੇ ਖੁਸ਼ੀ ਦੇ ਮੈਂ ਪਾਗਲ ਹੋ ਜਾਂਦੀ ਹਾਂ ਤੇ ਉੱਚੀ ਉੱਚੀ ਆਵਾਜ਼ਾਂ ਕੱਢ ਕੇ ਆਪਣੀ ਮੰਮੀ ਕੋਲ ਭੱਜੀ ਜਾਂਦੀ ਹਾਂ ਤੇ ਮੇਰੀ ਮਾਂ ਮੇਰੀ ਅੰਨ੍ਹੀ ਖੁਸ਼ੀ ਵੇਖ ਕੇ ਮੇਰੀਆਂ ਭੈਣਾਂ ਦੇ ਆਉਣ ਦਾ ਅੰਦਾਜ਼ਾ ਲਾ ਲੈਂਦੀ ਹੈ। ਮੇਰਾ ਭਰਾ ਮੈਨੂੰ ਵੇਖ ਕੇ ਬਹੁਤ ਉਦਾਸ ਹੁੰਦਾ। ਉਹ ਮੰਮੀ ਨੂੰ ਮੈਨੂੰ ਕਦੇ ਵੀ ਝਿੜਕਾਂ ਨਹੀਂ ਦੇਣ ਦਿੰਦਾ। ਪਾਪਾ ਵੀ ਮੇਰਾ ਬੜਾ ਧਿਆਨ ਕਰਦੇ ਹਨ, ਪਰ ਮੇਰੀ ਮੰਮੀ ਦੀ ਹਿੰਮਤ ਹੁਣ ਬਿਲਕੁਲ ਜਵਾਬ ਦੇ ਚੁੱਕੀ ਹੈ। ਉਹ ਮੇਰੀ ਸੇਵਾ ਕਰ ਕਰਕੇ ਥੱਕ ਕੇ ਚੂਰ ਹੋ ਚੁੱਕੀ ਹੈ। ਹੁਣ ਉਹ ਰੱਬ ਅੱਗੇ ਅਰਦਾਸ ਕਰਦੀ ਹੈ ਕਿ ਹੇ ਰੱਬਾ, ਹੁਣ ਤੂੰ ਸੋਨੀਆ ਨੂੰ ਸਾਂਭ ਲੈ। ਉਹ ਨਾ ਹੋਏ ਕਿ ਮੈਂ ਚਲੀ ਜਾਵਾਂ ਤੇ ਇਹ ਇੱਥੇ ਹੀ ਰਹਿ ਜਾਵੇ, ਇਸ ਨੂੰ ਕੌਣ ਸੰਭਾਲੇਗਾ? ਇਹ ਸੋਚ ਕੇ ਉਹਨਾਂ ਦੀ ਰੂਹ ਵੀ ਕੰਬ ਜਾਂਦੀ ਹੈ। ਮੈਨੂੰ ਜਨਮ ਤੇ ਮੌਤ ਬਾਰੇ ਕੋਈ ਸਮਝ ਨਹੀਂ ਹੈ। ਮੈਨੂੰ ਤਾਂ ਆਪਣੀ ਮਾਂ ਦਾ ਦੁੱਖ ਹੀ ਨਜ਼ਰ ਆਉਂਦਾ ਹੈ। ਪਰ ਰੱਬ ਨੇ ਮੈਨੂੰ ਮੇਰੀ ਇਸ ਭਾਵਨਾ ਦੇ ਇਜ਼ਹਾਰ ਕਰਨ ਲਈ ਕਹਿਣ ਜਾਂ ਦੱਸਣ ਦੀ ਸ਼ਕਤੀ ਨਹੀਂ ਦਿੱਤੀ ਹੈ। ਸਿਹਤ ਤਾਂ ਮੇਰੇ ਪੱਲੇ ਕਦੇ ਵੀ ਨਹੀਂ ਸੀ, ਪਰ ਜਿਹੜੀ ਸੀ ਉਹ ਵੀ ਨਿੱਘਰਦੀ ਜਾ ਰਹੀ ਹੈ। ਇਸ ਤਰ੍ਹਾਂ ਮੈਂ ਆਪਣੀ ਉਮਰ ਦੇ ਬੱਤੀ ਸਾਲ ਕੱਢ ਲਏ ਹਨ। ਪਿਛਲੇ ਕਈ ਦਿਨਾਂ ਤੋਂ ਮੈਨੂੰ ਬੁਖਾਰ ਆ ਰਿਹਾ। ਮੇਰਾ ਖਾਣਾ ਪੀਣਾ ਵੀ ਛੁੱਟ ਗਿਆ। ਇੱਕ ਹਫ਼ਤੇ ਤੋਂ ਮੈਂ ਮੰਜੀ ਤੇ ਪਈ ਹਾਂ। ਮੇਰੀ ਮਾਂ ਦੇ ਅਹਿਸਾਸਾਂ ਨੂੰ ਸਮਝਿਆ ਨਹੀਂ ਜਾ ਸਕਦਾ। ਮੇਰੇ ਜਾਣ ਦਾ ਸਮਾਂ ਨੇੜੇ ਆਉਂਦਾ ਵੇਖ ਕੇ ਉਸ ਦੇ ਦਿਲ ਨੂੰ ਹੌਲ ਪਈ ਜਾ ਰਹੇ ਹਨ ਤੇ ਇੱਕ ਦਿਨ ਮੈਂ ਅੱਖਾਂ ਮੀਟ ਲਈਆਂ ਹਨ। ਅੱਜ ਮੇਰਾ ਅੰਤਿਮ ਸੰਸਕਾਰ ਹੈ। ਸ਼ਮਸ਼ਾਨ ਘਾਟ ਵਿੱਚ ਕੋਈ ਵੀ ਰੋ ਨਹੀਂ ਰਿਹਾ। ਹਰ ਕੋਈ ਮੈਨੂੰ ਇੰਨੀ ਭੈੜੀ ਜੂਨ ਵਿੱਚੋਂ ਮੁਕਤ ਹੋਈ ਦੱਸਦਾ। ਮੇਰੀ ਮਾਂ ਨੂੰ ਆਪਣੇ ਜਜ਼ਬਾਤ ਦਿਖਾਉਣੇ ਨਹੀਂ ਆਉਂਦੇ ਹਨ, ਪਰ ਅੱਜ ਉਹ ਮੇਰੇ ਜਨਮ ਦੇ ਸਮੇਂ ਨੂੰ ਜ਼ਰੂਰ ਯਾਦ ਕਰ ਰਹੀ ਹੈ।
ਜਦੋਂ ਕਿਸੇ ਔਰਤ ਨੇ ਪਹਿਲੇ ਬੱਚੇ ਦੀ ਮਾਂ ਬਣਨਾ ਹੁੰਦਾ ਤਾਂ ਉਸਦੇ ਕਿੰਨੇ ਹੀ ਅਰਮਾਨ ਹੁੰਦੇ ਹਨ, ਤੇ ਜਦੋਂ ਆਪਣੇ ਪਹਿਲੇ ਬੱਚੇ ਨੂੰ ਜੱਗ ਵਿੱਚੋਂ ਤੋਰਨਾ ਪਵੇ ਤਾਂ ਦਿਲ ਤੇ ਕੀ ਬੀਤਦੀ ਹੈ, ਮੇਰੀ ਮਾਂ ਨੂੰ ਵਿਅਕਤ ਕਰਨਾ ਨਹੀਂ ਆਉਂਦਾ। ਸਾਰੇ ਮੇਰੀ ਮਾਂ ਨੂੰ ਸੁਝਾਅ ਦੇ ਰਹੇ ਹਨ ਕਿ ਹੁਣ ਤੇਰੇ ਸੋਨੀਆ ਨਾਲ ਲੈਣੇ ਦੇਣੇ ਦੇ ਸੰਬੰਧ ਖਤਮ ਹੋ ਗਏ ਹਨ, ਉਸ ਦੀ ਜੂਨ ਕੱਟੀ ਗਈ ਹੈ। ਪਰਮਾਤਮਾ ਕਰੇ ਕਿ ਹੁਣ ਅਗਲੇ ਜਨਮਾਂ ਵਿੱਚ ਉਸ ਨੂੰ ਬਹੁਤ ਵਧੀਆ ਜਨਮ ਮਿਲੇ ਤੇ ਜਿੰਨੀਆਂ ਕਮੀਆਂ ਉਸਨੇ ਇਸ ਜਨਮ ਵਿੱਚ ਵੇਖੀਆਂ ਸਭ ਪੂਰੀਆਂ ਹੋਣ ਤੇ ਰਾਣੀਆਂ ਵਰਗੀ ਜ਼ਿੰਦਗੀ ਮਿਲੇ। ਤੇ ਸਾਰੇ ਮੇਰੀ ਮਾਂ ਦੀ ਬੱਤੀ ਸਾਲਾਂ ਦੀ ਤਪੱਸਿਆ ਨੂੰ ਸਲਾਮ ਕਰ ਰਹੇ ਹਨ ਤੇ ਹੁਣ ਆਪਣੀ ਜ਼ਿੰਦਗੀ ਚੰਗੇ ਢੰਗ ਨਾਲ ਗੁਜ਼ਾਰਨ ਦੀ ਤਾਕੀਦ ਕਰ ਰਹੇ ਹਨ। ਪਰ ਉਹਨਾਂ ਨੂੰ ਨਹੀਂ ਪਤਾ ਕਿ ਮੇਰਾ ਤਾਂ ਰੱਬ ਦੇ ਘਰ ਜਾ ਕੇ ਵੀ ਮਾਂ ਬਿਨਾਂ ਗੁਜ਼ਾਰਾ ਨਹੀਂ ਹੈ। ਮੈਂ ਤਾਂ ਤਿੰਨ ਚਾਰ ਸਾਲਾਂ ਤੱਕ ਮਾਂ ਨੂੰ ਆਪਣੇ ਕੋਲ ਹੀ ਬੁਲਾ ਲੈਣਾ। ਇਹ ਤਿੰਨ ਚਾਰ ਸਾਲ ਦਾ ਸਮਾਂ ਵੀ ਮੈਂ ਮਾਂ ਨੂੰ ਤਾਂ ਦਿੱਤਾ ਤਾਂ ਜੋ ਉਹ ਵੀ ਮੇਰੇ ਬਗੈਰ ਜੀ ਕੇ ਵੇਖ ਲਵੇ ਤੇ ਜ਼ਿੰਦਗੀ ਮਾਣੇ। ਪਰ ਮੈਨੂੰ ਪਤਾ ਹੈ ਕਿ ਬਿਮਾਰੀ ਨੇ ਉਸ ਨੂੰ ਇੰਨਾ ਖਾ ਲੈਣਾ ਕਿ ਰੱਬ ਨੇ ਉਸ ਨੂੰ ਮੇਰੇ ਨਾਲ ਮਿਲਣ ਦਾ ਵਸੀਲਾ ਬਣਾ ਦੇਣਾ। ਚਲੋ ਜੀ, ਅਸੀਂ ਤਾਂ ਹੁਣ ਹੋਣ ਲੱਗੇ ਹਾਂ ਅੱਗ ਦੇ ਹਵਾਲੇ। ਚੰਗਾ ਮਾਂ, ਤਿੰਨ ਚਾਰ ਸਾਲ ਤਾਂ ਮੈਂ ਤੇਰੇ ਬਿਨਾਂ ਔਖਾ ਸੌਖਾ ਗੁਜ਼ਾਰਾ ਕਰ ਲਵਾਂਗੀ, ਪਰ ਉਸ ਤੋਂ ਬਾਅਦ ਮੇਰੇ ਨਾਲ ਵਾਅਦਾ ਕਰ ਕਿ ਤੂੰ ਮੇਰੇ ਕੋਲ ਜ਼ਰੂਰ ਆਵੇਂਗੀ। ਮੈਨੂੰ ਅੱਗ ਦੇ ਲਾਂਬੂ ਲੱਗ ਚੁੱਕੇ ਹਨ ਤੇ ਮੈਂ ਸੋਨੀਆ ਰੱਬ ਦੀ ਇੱਕ ਅਧੂਰੀ ਕਿਰਤ ਆਪਣੀ ਭੈੜੀ ਜੂਨ ਕੱਟ ਕੇ ਤੇ ਆਪਣੇ ਲੈਣੇ ਦੇਣੇ ਦੇ ਸਾਰੇ ਸੰਬੰਧ ਮੁਕਾ ਕੇ ਹੁਣ ਇਸ ਸੰਸਾਰ ਤੋਂ ਵਿਦਾ ਹੁੰਦੀ ਹਾਂ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਬੱਚਾ ਚਾਹੇ ਕਿਹੋ ਜਿਹਾ ਮਰਜ਼ੀ ਹੋਵੇ, ਪਰ ਮਾਂ ਮਾਂ ਹੀ ਹੁੰਦੀ ਹੈ। ਸੋ ਤੁਹਾਨੂੰ ਕਿਵੇਂ ਦੀ ਲੱਗੀ ਕਹਾਣੀ ਜ਼ਰੂਰ ਦੱਸਿਓ। ਚੰਗੀ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਤੇ ਨਵੇਂ ਹੋ ਤਾਂ ਜ਼ਰੂਰ ਸਬਸਕ੍ਰਾਈਬ ਕਰਿਓ। ਕੱਲ੍ਹ ਫੇਰ ਮਿਲਦੇ ਹਾਂ ਕਿਸੇ ਵੱਖਰੇ ਅਹਿਸਾਸਾਂ ਨੂੰ ਦਰਸਾਉਂਦੀ ਹੋਈ ਕਹਾਣੀ ਦੇ ਨਾਲ। ਪੂਰੀ ਕਹਾਣੀ ਸੁਣਨ ਲਈ ਬਹੁਤ ਬਹੁਤ ਸ਼ੁਕਰੀਆ।